ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਵੇਚ ਗਿਆ ਮਾਲ ਉਦਣ ਵਾਲਾ ਫਿਰ?
ਵੇਚ ਗਿਆ ਵੀਰ ਜੀ ਮਾਲ। ਦੋ ਮੱਝਾਂ ਕੱਲ ਸੱਜਣਾ ਸੀ, ਉਹ ਵੀ ਚੰਗੀਆਂ ਸੀ, ਵੇਚ ਗਈਆਂ।
ਅੱਛਾ।
ਆ ਦੋ ਰਹਿ ਗਈਆਂ ਫਿਰ।
ਦੋ ਹੁਣ ਇਹ ਵੀ ਤਾਜ਼ੀਆਂ ਹੀ ਠੀਕ ਆ।
ਕੱਲ ਸ਼ਾਮੀ ਲੈ ਗਏ ਉਹ। ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਰਸੂਲ ਦੀ ਜੀ ਘਰ ਜੇ ਆਪਣਾ। ਗੋਲਡਨ ਗੇਟ ਤੋਂ ਆਪਾਂ ਨੂੰ ਕਿਲੋ ਕੁ ਮੀਟਰ ਪੈਂਦਾ ਇਹ ਬਸ। ਤੇ ਅੰਮ੍ਰਿਤਸਰ ਜ਼ਿਲ੍ਹਾ ਵੀ ਅੰਮ੍ਰਿਤਸਰ ਹੀ ਲਾ ਲਓ ਤੁਸੀਂ ਆਪਾਂ ਖਾਸ ਸ਼ਹਿਰ ਦੇ ਵਿੱਚ ਹੀ ਆਪਾਂ।
ਅੱਛਾ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਹੈ ਨਾ, ਦਰਬਾਰ ਸਾਹਿਬ ਵੀ ਲਾਗੇ ਹੀ।
ਸ਼ਹੀਦਾਂ ਸਾਹਿਬ ਵੀ ਕਿਲੋ 1.5 ਕਿਲੋਮੀਟਰ ਪੈਂਦਾ ਜੀ ਆਪਾਂ ਨੂੰ। ਤੇ ਵਿਚਕਾਰ ਜੇ ਆਪਣਾ ਵਾ ਬਾਬੇ ਨੋਹੜ ਸਿੰਘ ਦੀ ਸਮਾਧ ਜਿੱਦਾਂ ਰਪਾਲਾ ਵੀ ਵਿਚਕਾਰ ਆਪਾਂ ਵਾ।
ਠੀਕ ਆ, ਠੀਕ ਹੈ ਜੀ।
ਹਾਂਜੀ ਵੀਰ, 7717211839 ਨੰਬਰ ਜੀ ਆਪਣਾ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ, ਅੱਜ ਝੋਟੀਆਂ ਦੋਵੇਂ ਸੋਹਣੀਆਂ ਜੀ, ਤਾਜ਼ੀਆਂ ਨਾਲ।
ਤੇ ਅੱਜ ਵੀ ਚਲੋ ਹੁਣ ਜਿਹੜੀਆਂ ਦੋ ਝੋਟੀਆਂ ਵਾ ਸੋਹਣੀਆਂ ਵਾ ਹਨਾ। ਠੀਕ ਹੈ, ਪਹਿਲਾਂ ਆਹ ਵਾਲੀ ਝੋਟੀ ਤੋਂ ਕਰ ਲਈ ਸ਼ੁਰੂਆਤ।
ਹਾਂਜੀ, ਇਹ ਮੂੰਹ ਛਿੱਗੀ ਜੇ, ਦੂਜਾ ਸੂਆ ਜੇ ਇਹਦਾ, ਮਗਰ ਕੱਟੀ।
ਮਗਰ ਇਹਦੇ ਕੱਟੀ ਤੇ ਸੂਆ ਦੂਸਰਾ ਤੇ ਮੂੰਹ।
10 ਕੁ ਦਿਨ ਹੋਏ ਜੇ ਸੂਈ ਨੂੰ।
ਠੀਕ ਹੈ, ਮੂੰਹ ਛੇ ਦੰਦ ਆ।
ਹਾਂਜੀ, ਮੂੰਹ ਛੇ।
ਤੇ ਦੁੱਧ?
ਦੁੱਧ ਇਹਦੇ ਥੱਲੇ ਵੀਰ ਜੀ 11 ਕਿਲੋ ਹੈਗਾ ਇਹ ਮੌਕੇ ਤੇ ਤਿਆਰ, ਕਹਿਣ ਨੂੰ ਐਵੇਂ 12-13 ਕਿਲੋ ਕਹੀਏ।
ਅੱਛਾ, ਤੇ ਜਿਹੜਾ ਹੁਣ
ਹਾਂਜੀ, ਜੇ ਕੋਈ ਆਨਲਾਈਨ ਮੰਗਾਊਗਾ ਉਹਨੂੰ 10 ਕਿਲੋ ਦੀ ਗਾਰੰਟੀ ਤੇ ਘੱਲ ਦਾਂਗੇ।
ਤਿਆਰ ਜਿਹੜਾ ਬਿਲਕੁਲ ਤੋਰੋ ਫਿਰ ਇੱਕ ਵਾਰੀ ਇਹਨੂੰ।
ਤਿਆਰ ਬਿਲਕੁਲ।
ਸੂਆ ਕਹਿੰਦੇ ਵੀ ਦੂਸਰਾ ਸੂਈ ਆ।
ਹਾਂਜੀ, ਬਾਕੀ ਚਵਾਈ ਚੂਈ ਬੜੀ ਚੰਗੀ ਐ, ਰੂੰ ਵਰਗੀ ਪੋਲੀ।
ਬਾਕੀ ਉਸ ਤਰ੍ਹਾਂ ਜੰਮੀ ਪਲੀ ਚੰਗੀ ਆ।
ਨਾਲੇ ਤੁਹਾਨੂੰ ਪਤਾ ਇਹ ਟਾਈਮ ਵੀ ਕਿਹੜਾ ਆਇਆ ਜੀ ਅੱਜ।
ਬਾਕੀ ਜੰਮੀ ਪਲੀ ਚੰਗੀ ਆ।
ਹਾਂਜੀ
ਆਹ ਦੇਖ ਸਕਦੇ ਜੀ, ਨਿੱਗਰ ਹਵਾਨੇ ਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਉਸ ਤਰ੍ਹਾਂ ਸੋਹਣੀ ਝੋਟੀ ਆ। ਤੇ ਥਣ ਵੀ ਤੁਹਾਨੂੰ ਦਿਖਾ ਦਈਏ ਇਹਦੇ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਸ਼ਾਂਤ ਜੀ ਸੁਭਾਅ ਦੀ ਝੋਟੀ ਹੈ ਜਿਹੜੀ ਇਹ।
ਬੜੀ ਠੰਡੀ ਸੀ
ਤੇ ਕਿੰਨਾ ਫਿਰ ਰੱਖੇ ਵੀਰ ਜੀ ਇਹਦਾ ਮੁੱਲ ਆਪਾਂ?
ਜੀ। ਕਰ ਲਈਏ ਲੱਖ ਕੁ ਮੁੱਲ ਇਹਦਾ।
ਕਰ ਦੋ ਮਾਨਤਾ ਨਾ।
ਚਲੋ 95,000 ਦੀ ਦੇ ਦਾਂਗੇ ਜੀ।
ਦੋ ਹੋਰ ਛੱਡ ਦਈਏ, 93,000 ਦੀ ਦੇ ਦਈਏ ਹਨਾ।
ਦੇ ਦਾਂਗੇ, ਦੇ ਦਾਂਗੇ।
ਤੇ ਬਾਕੀ
ਪਤਾ ਨਹੀਂ ਉਹ ਕਿੱਥੇ ਜਾਣੀ, ਕੋਈ ਵੀਰ ਫੋਨ ਹੀ ਕਰੇ ਆਪਾਂ ਨੂੰ, ਤੁਹਾਨੂੰ ਪਤਾ 1000 2000 ਲੱਭਾ ਆਪਾਂ ਦੇ ਕੇ ਮਾਰਨੀ।
ਠੀਕ ਹੈ ਜੀ, ਕੋਈ ਵੀਰ ਫੋਨ ਲਾਵੇ ਸੌਦਾ ਆਪੇ ਚਲੋ ਮੌਕੇ ਤੇ ਦਿਖਾ ਦੋ ਫਿਰ।
ਹਾਂਜੀ ਹਾਂਜੀ, ਬੱਚਾ ਵਿਖਾ ਦਈਏ ਧਾਰ ਧੂੜ ਵੀਰ ਜੀ ਦੀ। ਚਲੋ ਵਿਖਾਏ, ਛੱਡ ਦੇ ਤੁਹਾਨੂੰ।
ਮਗਰ ਇਹਦੇ ਕੱਟੀ ਆ।
ਪਸਮ ਗਈ ਆ ਜਿਹੜੀ।
ਐ ਰੂੰ ਵਰਗੀ ਵੀਰ ਜੀ।
ਲੱਕੜੀਆਂ ਧਾਰਾਂ ਮਾਰੋ। ਜਾਣੇ ਮੈਂ ਮਾਰਦਾ।
ਐ ਚਵਾ ਚੂ ਇੱਕ ਨੰਬਰ ਹੋਊ।
ਠੀਕ ਹੈ ਜੀ, ਬਿਲਕੁਲ ਸਾਫ਼ ਧਾਰ ਆ ਤੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰ ਲੈਂਦੀ ਹੈ।
ਹਾਂ, ਤੋੜ ਦੇ ਦਿਲ ਮੜੀ।
ਕਦੀ ਫੇਰ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਦੇਖੋ ਹੁਣ ਵੀਰ ਜੀ ਥਣ ਥਣ ਮੱਝ ਨੂੰ।
ਉਤਰੇ ਇਹ ਆ ਵੀ ਚਲੋ ਜੰਮੀ ਪਲੀ ਵੀ ਚੰਗੀ ਆ, ਰਾਜੀ ਆ ਪੂਰੀ।
ਇੱਕ ਮਿੰਟ, ਵੀਡੀਓ ਫੋਨ ਨਹੀਂ ਕਰਦਾ ਵੀਡੀਓ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇੱਕ ਸਿੰਗ ਇਹਦਾ ਠਾਹ ਨੂੰ ਆ ਤੇ ਇੱਕ ਤਾਂਹ ਨੂੰ ਆ, ਢਾਲੀ ਆ।
ਢਾਲੀ।
ਇਹਦਾ ਬੱਚਾ ਆ ਜੀ, ਇਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ ਆ।
ਤੋੜ ਦੇ ਦਿਲ। ਇਹਦੇ ਮਗਰ ਵੀ ਕੱਟੀ ਏ। ਹਾਂ, ਤੋੜ ਦੇ ਦਿਲ।
ਇਹ ਕਿੰਨੇ ਚਿਰ ਦੀ ਸੂਈ ਆ
ਇਹ ਵੀ ਲਾ ਲਓ ਵੀ 10-10 ਦਿਨਾਂ ਦੀਆਂ ਦੋਵੇਂ ਸੂਈਆਂ ਜੀ।
ਤੇ ਦੁੱਧ ਇਹਦੇ ਕੋਲ?
ਇਹਦੇ ਤੋਂ 12 ਕਿਲੋ ਦੁੱਧ ਤਿਆਰ ਜੇ ਮੱਝ ਤੋਂ।
ਅੱਛਾ, 12 ਲੀਟਰ ਇਹਦੇ ਕੋਲ ਤਿਆਰ ਦੱਸਦੇ।
ਹਾਂਜੀ ਹਾਂਜੀ, ਬਹੁਤ ਕੱਦ ਵਜਣ ਵਾਲੀ ਮੱਝ ਜੇ ਜਿਹੜੀ ਕਿ ਸਵੇਰ ਦਾ ਟਾਈਮ ਪੱਠੇ ਪੁੱਠੇ ਨਹੀਂ ਖਾਦੇ ਇਹਨਾਂ ਵਿਚਾਰੇ।
ਇਹ ਆ ਵੀ ਥੱਲਿਆਂ ਸਫਾਈ ਜਿਹਾ, ਥੋੜਾ ਡਰਦੀ ਆ ਸਾਡੇ ਤੋਂ।
ਹਾਂਜੀ, ਇਹ ਫੋਨ ਤੋਂ ਕੈਮਰੇ ਤੋਂ ਡਰਦੀ ਜੇ।
ਹੌਲੀ ਹੌਲੀ ਲੈ ਜਾ ਵੀਰ ਜੀ,
ਬੱਚਾ ਤੋੜਨਾ ਹੈਗਾ ਨਾ, ਇਹ ਕੈਮਰੇ ਤੋਂ ਡਰਦੀ ਜੇ, ਡਰੀ ਜਾਂਦੀ ਜੇ ਕੈਮਰੇ ਤੋਂ ਮਾੜੀ ਜਿਹੀ ਨਾ।
ਡਰਦੀ ਆ ਥੋੜਾ ਜਿਹਾ।
ਹਾਂਜੀ, ਬਾਕੀ ਬਹੁਤ ਥੱਲਿਓਂ ਸਾਫ ਸੁਥਰੇ ਨੇ।
ਉਸ ਤਰ੍ਹਾਂ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਥੱਲਿਆਂ ਵੀ ਸਾਫ਼ ਹੈ, ਦੂਰ ਦੂਰ ਜਿਹੜਾ ਥਣ ਆ।
ਇਹਨੂੰ ਇਹ ਭੈਣ ਹੀ ਕੀ ਕਰਨ ਲੱਗੇ ਜੇ ਮੈਨੂੰ।
ਦੁੱਧ 12 ਲੀਟਰ ਹੈਗਾ ਪੱਕਾ ਤਿਆਰ।
ਹਾਂਜੀ ਪੱਕਾ, ਮੈਂ ਕਹਿੰਦਾ ਕਿਸੇ ਨੂੰ ਕੋਈ ਵੀਡੀਓ ਬਣਾ ਦਾਂਗੇ, ਹੁਣ ਕੈਮਰੇ ਕਰਕੇ ਡਰਨ ਦੀ ਪਾ ਦਾਂਗੇ ਆਪਾਂ, ਥੱਲਿਓਂ ਪੂਰੀ ਸਫਾਈ ਜੀ ਆ।
ਤੇ ਇਹਦਾ ਫਿਰ ਮੁੱਲ
ਇਹ ਵੀਰ ਜੀ ਦੇ ਦਈਏ 95,000 ਦੀ।
90 ਦੇ ਦਈਏ।
ਚਲ ਦੋ ਘੱਟ ਹੋਰ ਦੇ ਦਾਂਗੇ।
ਅੱਛਾ, 88,000 ਦੀ ਦੇ ਦੋਗੇ।
ਹਾਂਜੀ, 88,000 ਦੀ ਦੇ ਦਾਂਗੇ।
ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ।
ਦੁੱਧ 12 ਕਿਲੋ ਦੀ ਗਾਰੰਟੀ ਹੋਊਗੀ ਆਪਣੀ, ਮਤਲਬ ਕਿ 10 ਕਿਲੋ ਦੀ ਦੋਵਾਂ ਮੱਝਾਂ ਦੀ ਗਾਰੰਟੀ ਜੇ ਕੋਈ ਆਨਲਾਈਨ ਮੰਗਾਊਗਾ।
ਠੀਕ ਹੈ,
ਇੱਥੇ ਚੋਗੇ ਭਾਵੇਂ 11 ਕਿਲੋ ਉਹਦੇ ਥੱਲੇ, 12 ਕਿਲੋ ਇਹਦੇ ਥੱਲੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ।